ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਸ੍ਰੀ Guru Nanak Dev Ji ਦੀਆਂ ਗੁਰੂ ਬਾਲਮ ਸਾਖੀਆਂ ਵਿੱਚ ਭਾਈ ਸਾਹਿਬ ਭਾਈ ਵੀਰ ਸਿੰਘ ਦੀ ਲਿਖੀ ਹੋਈ, ਜਦੋਂ Guru Nanak Dev Ji ਦੇ ਪਿਤਾ ਉਹਨਾਂ ਨੂੰ ਮੁੱਲਾਂ ਕੋਲ ਫਾਰਸੀ ਸਿਖਾਉਣ ਲਈ ਲੈ ਕੇ ਗਏ। ਉਂਝ ਸਾਰਿਆਂ ਤੋਂ ਵੱਡਾ, ਅਜੇ ਉਮਰਾਂ ਵਿੱਚ ਨਿੱਕਾ ਗੁਰੂ ਨਾਨਕ ਜੀ ਮਾਤਾ ਪਿਤਾ ਦੇ ਘਰ ਵਿੱਚ ਖੇਡ ਰਿਹਾ ਸੀ, ਪਰ ਉਸ ਦੀਆਂ ਖੇਡਾਂ ਦੀ ਸਮਝ ਨਾ ਸੋ ਪੈਂਦੀ। ਉਹ ਰੱਬ ਜੀ ਨੂੰ ਇਹੋ ਜਾਣਦਾ ਸੀ, ਕੋਲ-ਕੋਲ, ਨੇੜੇ-ਨੇੜੇ, ਨਾਲ-ਨਾਲ, ਜਿਉਂ ਕਿ ਹੋਰ ਬਾਲਕ ਆਪਣੇ ਮਾਤਾ-ਪਿਤਾ ਨੂੰ ਕੋਲ-ਕੋਲ ਜਾਣਦੇ ਹਨ। ਸੋ ਉਸ ਪਿਆਰ ਵਿੱਚ ਕਦੇ ਹੱਸਦੇ ਖੇਡਦੇ, ਦੌੜਦੇ ਭੱਜਦੇ ਸਨ, ਕਦੇ ਚੁੱਪਚਾਪ ਹੋ ਕੇ ਬੈਠ ਜਾਂ ਲੇਟ ਜਾਂਦੇ ਸਨ। ਪਿਤਾ ਕਾਲੂ ਤੇ ਮਾਤਾ ਤ੍ਰਿਪਤਾ ਜੀ ਖੇੜਿਆਂ ਵਿੱਚ ਖੇਡਦਾ ਵੇਖ-ਵੇਖ ਤਾਂ ਖੁਸ਼ ਹੁੰਦੇ ਸਨ, ਪਰ ਚੁੱਪਚਾਪ ਵੇਖਦੇ ਉਦਾਸ ਹੁੰਦੇ ਸਨ। ਪਰ ਜਿਉਂ-ਜਿਉਂ ਵਡੇਰੇ ਹੁੰਦੇ ਜਾਂਦੇ ਸਨ, ਉਦਾਸੀ ਵੱਧਦੀ ਜਾਂਦੀ ਸੀ। ਘਰ ਬਾਹਰ ਪਿੰਡੋਂ ਦੁਰਾਡੇ ਬੰਨ ਵਿੱਚ ਜਾ ਕੇ ਬੈਠ ਜਾਂਦੇ ਸਨ। ਇਸ ਤਰ੍ਹਾਂ ਕੁਝ ਦਿਨ ਉਦਾਸੀ ਦੇ ਲੰਘੇ, ਫਿਰ ਅਚਾਨਕ ਟਹਿਕ ਪਏ। ਖੁਸ਼-ਖੁਸ਼ ਵੇਖ ਕੇ ਪਿਤਾ ਨੇ ਕਿਹਾ, ਕਾਕਾ ਜੇ ਤੇਰਾ ਦਿਲ ਲੱਗੇ ਤੇ ਮੁੱਲਾ ਪਾਸ ਲੈ ਚੱਲਾਂ, ਫਾਰਸੀ ਪੜ੍ਹ ਲੈ, ਜੋ ਅੱਜ-ਕੱਲ੍ਹ ਰਾਜ ਭਾਸ਼ਾ ਹੈ। ਰਾਜ ਭਾਸ਼ਾ ਕੀ ਹੁੰਦੀ ਹੈ? ਜਿਸ ਦਾ ਰਾਜ ਹੋਵੇ ਉਸ ਦੀ ਬੋਲੀ ਨੂੰ ਰਾਜ ਭਾਸ਼ਾ ਕਹੀਦਾ ਹੈ। ਤਦੋਂ ਰਾਜ ਪਠਾਣਾਂ ਦਾ ਸੀ, ਉਹਨਾਂ ਦੀ ਬੋਲੀ ਫਾਰਸੀ ਸੀ। ਸਾਰੇ ਸਰਕਾਰੀ ਕੰਮ ਫਾਰਸੀ ਵਿੱਚ ਹੁੰਦੇ ਸਨ। ਤਦ ਪਿਤਾ ਨੇ ਕਿਹਾ, ਫਾਰਸੀ ਪੜ੍ਹਾ ਵੇਖੀਏ, ਜੇ ਪੜ੍ਹ ਗਿਆ ਤਾਂ ਵੱਡਾ ਮੁੰਸ਼ੀ ਹੋ ਜਾਵੇਗਾ। ਖਿੜੇ ਹੱਸਦੇ ਬਾਲਕੇ ਨੇ ਕਿਹਾ, ਅੱਛਾ ਬਾਪੂ ਜੀ। ਤਦ ਮਹਿਤਾ ਕਾਲੂ ਜੀ ਬਾਲਕੇ ਨੂੰ ਮੁੱਲਾਂ ਦੇ ਲੈ ਗਏ। ਮੁੱਲਾਂ ਨੇ ਕਾਰਦਾਰ ਦਾ ਪੁੱਤ ਜਾਣ ਕੇ ਆਦਰ ਨਾਲ ਬਹਾਲ ਲਿਆ ਤੇ ਫਾਰਸੀ ਦੇ 30 ਅੱਖਰ ਪਾ ਦਿੱਤੇ। ਉਹ ਬਾਲਕੇ ਨੇ ਇਉਂ ਯਾਦ ਕਰ ਲਏ ਜਿਵੇਂ ਅੱਗੇ ਹੀ ਪੜ੍ਹਿਆ ਸੀ। ਫਿਰ ਉਸ ਨੇ ਅੱਖਰਾਂ ਦੇ ਜੋੜ ਸਿਖਾਏ ਤੇ ਫਿਰ ਫਾਰਸੀ ਬੋਲੀ ਦਾ ਬਾਲ ਉਪਦੇਸ਼ ਅੱਗੇ ਰੱਖਿਆ। ਪਰ ਦੇਖੋ ਕਿ ਬਾਲਕ ਉਹ ਵੀ ਝੱਟ ਪੜ੍ਹ ਗਿਆ। ਕੁਛ ਦਿਨ ਮੁੱਲਾ ਦੇ ਠੀਕ ਸਮੇਂ ਸਿਰ ਜਾ ਜਾ ਕੇ ਫਿਰ ਸੋਹਣੇ ਬਾਲਕ ਜੀ ਘੁਸਈਆਂ ਮਾਰਨ ਲੱਗ ਗਏ ਤੇ ਉਦਾਸ ਰਹਿਣ ਲੱਗ ਪਏ। ਮਦਰੱਸੇ ਨਾਗੇ ਵੀ ਪੈ ਜਾਣ ਤਾਂ ਉਸਤਾਦ ਨੇ ਕਿਹਾ, ਨਾਨਕ ਤੂੰ ਹੁਣ ਉਸ ਤਰ੍ਹਾਂ ਨਹੀਂ ਪੜ੍ਹਦਾ ਦਿਲ ਲਾ ਕੇ ਜਿਵੇਂ ਪਹਿਲਾਂ ਪੜ੍ਹਦਾ ਸੀ। ਤਾਂ ਬਾਲਕੇ ਨੇ ਕਿਹਾ, ਮੈਂ ਪੜ੍ਹਿਆ ਹਾਂ। ਉਸਨੇ ਕਿਹਾ, ਦੱਸ ਕੀ ਪੜ੍ਹਿਆ ਹੈ? ਤਾਂ ਆਪ ਨੇ ਇੱਕ ਕਾਗਜ਼ ਮੁੱਲਾਂ ਨੂੰ ਦਿੱਤਾ। ਇਸ ਕਾਗਜ਼ ਪਰ ਫਾਰਸੀ ਦਾ ਇੱਕ ਇੱਕ ਅੱਖਰ ਲਿਖ ਕੇ ਅੱਗੇ ਪਰਮੇਸ਼ਵਰ ਦੀਆਂ ਗੱਲਾਂ ਲਿਖੀਆਂ ਸਨ। ਇਹ ਵਾਚ ਕੇ ਮੁੱਲਾ ਨੇ ਬਾਲਕੇ ਦੇ ਪੈਰਾਂ ਅੱਗੇ ਸਿਰ ਨਿਵਾ ਦਿੱਤਾ ਤੇ ਕਿਹਾ, ਤੂੰ ਕੋਈ ਵਲੀ ਹੈ ਜੋ ਬਿਨਾਂ ਪੜ੍ਹਾਏ ਪੜ੍ਹ ਗਿਆ ਹੈ। ਵਲੀ ਮੁਸਲਮਾਨ ਵਿੱਚ ਉੱਚੇ ਮਨੁੱਖ ਨੂੰ ਆਖਦੇ ਹਨ ਜੋ ਪਰਮੇਸ਼ਵਰ ਨਾਲ ਜੁੜਿਆ ਰਹਿੰਦਾ ਹੋਵੇ। ਪਰਮੇਸ਼ਵਰ ਦੇ ਪਿਆਰ ਵਿੱਚ ਰਹਿਣ ਵਾਲੇ ਬਾਲਕ ਜੀ ਹੁਣ ਫੇਰ ਚੁੱਪ ਧਾਰ ਬੈਠੇ। ਘਰ ਲੰਮੇ ਪਏ ਰਿਹਾ ਕਰਨ ਜਾਂ ਅੱਖਾਂ ਮੀਟ ਕੇ ਬੈਠੇ ਰਹਿਣ।
ਰੋਟੀ ਵੀ ਕਦੇ ਖਾਣੀ ਕਦੇ ਨਾ। ਤਾਂ ਮਾਂ-ਪਿਓ ਨੂੰ ਫਿਕਰ ਲੱਗਾ। ਫੇਰ ਮੁੱਲਾ ਨੂੰ ਸੱਦ ਘੱਲਿਆ ਕਿ ਦੇਖ ਕਾਕੇ ਨੂੰ ਕੀ ਹੋਇਆ ਹੈ। ਮੁੱਲਾ ਨੇ ਆ ਕੇ ਗੁਰੂ ਬਾਲਕ ਨਾਲ ਕਈ ਗੱਲਾਂ ਕੀਤੀਆਂ ਤੇ ਬੁਲਾਉਣ ਦੇ ਜ਼ੋਰ ਲਾਏ, ਪਰ ਬਾਲਕ ਜੀ ਚੁੱਪਚਾਪ ਲੇਟੇ ਰਹੇ। ਫਿਰ ਮੁੱਲਾ ਨੇ ਕੰਨ ਵਿੱਚ ਕਿਹਾ, ਨਾਨਕ, ਜਿਸ ਸਾਹਿਬ ਦਾ ਤੈਨੂੰ ਪਿਆਰ ਹੈ ਉਸ ਦੇ ਵਾਸਤੇ ਉੱਠ ਬੈਠ। ਤਾਂ ਉਹ ਸੋਹਣਾ ਬਾਲਕ ਉੱਠ ਬੈਠਾ। ਹੁਣ ਚਿਹਰਾ ਚਮਕ ਰਿਹਾ ਸੀ, ਮੱਥਾ ਖਿੜ ਰਿਹਾ ਸੀ, ਕੋਈ ਉਦਾਸੀ ਨਹੀਂ ਸੀ। ਤਦ ਮੁੱਲਾ ਵੱਲ ਤੱਕ ਕੇ ਫਾਰਸੀ ਦਾ ਇੱਕ ਸ਼ਬਦ ਬੋਲੇ, ਜਿਸ ਵਿੱਚ ਉਸ ਨੂੰ ਇਹ ਮੱਤ ਦਿੱਤੀ ਕਿ ਹੇ ਮੁੱਲਾ, ਅਰਦਾਸ ਕਰਿਆ ਕਰ ਪਰਮੇਸ਼ਵਰ ਅੱਗੇ। ਅਰਦਾਸ ਹੁੰਦੀ ਹੈ ਬੇਨਤੀ, ਮਨ ਦੀ ਗੱਲ ਪਰਮੇਸ਼ਵਰ ਜੀ ਅੱਗੇ ਆਖਣੀ। ਸੋ ਉਸ ਅਰਦਾਸ ਵਿੱਚ ਮੁੱਲਾਂ ਨੂੰ ਸਮਝਾ ਰਹੇ ਸਨ ਕਿ ਪਰਮੇਸ਼ਵਰ ਅੱਗੇ ਆਖ, ਭਾਈ, ਅਸੀਂ ਦਿਨ ਰਾਤ ਦੁਨੀਆ ਦੇ ਲਾਲਚ ਵਿੱਚ ਹਾਂ, ਤੈਨੂੰ ਭੁਲਾਈ ਰੱਖਦੇ ਹਾਂ। ਦੁਨੀਆ ਤੇ ਸਦਾ ਰਹਿਣਾ, ਦੁਨੀਆ ਤੇ ਸਦਾ ਰਹਿਣਾ ਨਹੀਂ। ਤੂੰ ਹੈ ਰੱਬ, ਸਾਡੇ ਮਾੜੇ ਕੰਮ ਨਾ ਵੇਖ, ਸਾਨੂੰ ਭਲੇ ਕੰਮਾਂ ਵਿੱਚ ਲਾ, ਆਪਣੇ ਪਿਆਰ ਵਿੱਚ ਪਾ, ਆਪਣੇ ਪਿਆਰਿਆਂ ਵਿੱਚ ਸਾਨੂੰ ਬਿਠਾ, ਸਾਨੂੰ ਪਿਆਰ ਕਰ ਹੇ ਪਰਮੇਸ਼ਵਰ। ਇਹ ਫਾਰਸੀ ਵਿੱਚ ਰਚਿਆ ਸ਼ਬਦ ਸੁਣ ਕੇ ਮੁੱਲਾ ਪੈਰੀਂ ਪੈ ਗਿਆ ਤੇ ਗੁਰੂ ਜੀ ਤੋਂ ਸਿੱਖਿਆ ਲੈ ਕੇ ਪਰਮੇਸ਼ਵਰ ਦੇ ਪਿਆਰ ਵਿੱਚ ਲੰਘ ਪਿਆ ਅਤੇ ਉਸ ਪਰਮੇਸ਼ਵਰ ਦੇ ਨਾਮ ਨੂੰ ਜਪਣ ਲੱਗ ਪਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।